ਪਹਿਲਾਂ ਐਂ ਕਰੋ, ਕਿਸੇ ਚ ਦਮ ਹੈਗਾ ਏਦਾਂ ਕਰਕੇ ਦਿਖਾਉਂਦਾ? ਦਿਖਾਓ। ਉਹ ਕਰ ਲੈ। ਲੈ ਗਿਆ ਉਧਰ ਲੈ।
ਐਂ ਕੀਤਾ।
ਹਾਂ।
ਐਂ ਕਰਕੇ ਉਂਗਲਾਂ ਬੰਦ ਕਰ।
ਵੀ ਕਰ ਲਾ, ਤੂੰ ਕਰ ਲਾ।
ਤਾਂ ਰੱਖ ਦੋਨਾਂ ਪਾਸੇ ਤਾਂ ਰਹਿੰਦੀਆਂ।
ਤੇ ਤੁਸੀਂ ਕਰ ਲਓ, ਦੂਜੇ ਨੂੰ ਸਲਾਹ ਦਿੰਦੇ ਹੋ।
ਲੈ ਹੁਣ ਉਹ ਕਹਿੰਦਾ ਮੈਨੂੰ ਐਂ ਕਰਦੇ ਆ।
ਆ ਜਾਓ, ਬੰਦ। Rabaab, ਰਾਜਵੀਰ ਵੀਰੇ ਨੂੰ ਪਰੇ ਕਰਕੇ ਪੈ ਜਾ ਤੂੰ, ਪਰੇ ਕਰ ਦੇ ਰਾਜਵੀਰ ਵੀਰੇ ਨੂੰ, ਵਿੱਚ ਪੈ ਜਾ ਕੇ।
ਫੋਨ ਲੈ ਲੈ ਵੀਰੇ ਤੋਂ, ਖੋਲਾ ਜੇ ਵੀਰਾ ਫੋਨ ਨਹੀਂ ਵੀਰੇ ਤੋਂ ਫੋਨ ਖੋਲਾ। ਉਹ ਲਿਆਓ, ਉਹਨੇ ਹੋਰ ਚੱਕ ਲਿਆ ਉੱਥੇ ਫੇ ਚੱਕ ਲਿਓ।
ਪਰੇ ਕਰ ਦੇ ਰਾਧੇ ਵੀਰੇ ਨੂੰ, ਮੰਮਾ ਨਾਲ ਬਹਿ ਜਾਏਗੀ, ਮੰਮਾ ਨਾਲ ਜਾ ਕੇ।
ਦੋ ਦੋ ਫੋਨ ਮੰਮਾ ਨੂੰ ਦਿਖਾ ਦੋ, ਐਂ ਮੰਮਾ ਵੱਲ ਕਰਕੇ ਦਿਖਾ ਦੋ। ਦੋ ਦੋ ਫੋਨ।
ਓਏ ਅਰਬ ਦੀ ਗੱਲ ਤਾਂ ਸੁਣਾ ਦੇ ਜੱਗੀ ਦੀ। ਅਰਬ ਨੇ ਕੀ ਕੀਤਾ ਸੀ? ਦਰਖਤ ਕਿਹੜਾ ਸੀਗਾ? ਤਿਲਕ ਨਾ ਜਾਈ ਚੁੰਦੀ। ਨਹੀਂ, ਤੂੰ ਗੱਲ ਕੀ ਸੀ? ਗੱਲ ਸੁਣਾ, ਗੱਲ ਸੁਣਾ, ਗੱਲ ਸੁਣਾ, ਸਾਰੀ ਗੱਲ ਸੁਣਾ।
ਹਾਏ, ਮੈਂ ਗੱਲ ਨਹੀਂ ਸੁਣਾਉਂਦੀ।
ਸੁਣਾ ਦੇ। ਅਰਬ ਨੂੰ ਬਈ ਸਕੂਲ ਲੈ ਕੇ ਜਾਣ ਲਈ ਗਿਆ ਸੀ ਬੂਟਾ।
ਅਰਬ ਨੂੰ ਤਾਂ ਸਕੂਲ ਲਈ ਲਿਜਾਣ ਲਈ ਬੂਟਾ ਗਿਆ ਸੀ।
ਹਾਂ।
ਬੂਟਾ ਗਿਆ ਸੀ।
ਹਾਂ।
ਉਹ ਕਹਿੰਦਾ, ਮੰਮੀ ਮੈਂ ਬੂਟਾ ਲੈ ਕੇ ਆਉਣਾ, ਗਵਾਂਢੀਆਂ ਦੇ ਘਰੇ ਗਿਆ ਸੀ, ਸਕੂਲ ਬੂਟਾ ਲੈ ਕੇ ਆਇਆ ਹਾਲ।
ਇਹ ਤੋੜ ਕੇ ਲਈ ਜਾਵੇ।
ਇਹ ਕਹਿੰਦਾ, ਮੰਮੀ ਮੈਂ ਲੈ ਆਇਆ ਬੂਟਾ, ਕਿੱਥੇ ਆ? ਕਹਿੰਦਾ ਆ ਸੀਗਾ। ਮੈਂ ਕਿਹਾ, ਬੂਟਾ ਨਿੱਕਾ ਕਹਿੰਦਾ ਮੈਂ
ਓਏ
ਚੱਲ ਕੋਈ ਨਹੀਂ, ਕੋਈ ਨਹੀਂ।
ਹਾਏ।
ਸਲਿੱਪ ਤਾਂ ਲੱਗਣੀ ਹੈ ਪੁੱਤ।
ਹੁਣ ਚੱਕ ਲਓ, ਸੂਟ ਹੈ ਨਹੀਂ ਉਹਦਾ। ਹਾਏ ਮੇਰੀ ਕੁੜੀ, ਸੈਂਡਲ ਲਈ ਹੈ ਮੇਰੀ ਕੁੜੀ।
ਬੱਚੀ।
ਬੱਚੀ।
ਬੱਜੀ।
ਹਾਏ ਸੱਚੀ, ਵੈਰੀ funnyvlog. ਫੜਨ ਆਉਂਦੀ ਸੀ ਕਿ ਬੂਟਾ ਕਿੰਨੀ ਬੱਚੀ। ਪਾਏ ਸੈਂਡਲ ਇਹਦੇ। ਇੱਕ ਦਿਨ ਹਰਦੀਪ ਨੇ ਪਤਾ ਕੀ ਕੀਤਾ? ਇਹਦੇ ਸੈਂਡਲ ਪਾਉਣ ਲੱਗੇ ਫੜ ਕੇ ਹਨਾ, ਪੈਰ ਤੋਂ ਆਏ ਫੜ ਕੇ ਖਿੱਚ।
ਪਿੱਛੇ ਆ ਜਾ।
ਬੂਟਾ ਪਾ ਕੇ।
ਬੂਟਾ ਪਾ ਲਓ, ਬੂਟਾ ਪਾ ਲਓ।
ਉਹ ਐਡੀ ਉਹ।
ਬੋਲ ਪਹਿਲਾਂ ਪੁੱਤ, ਛਿੰਡ ਪਾ ਲਓ।
ਆਪਾਂ ਛੱਤ ਤੇ ਜਾਂਦੇ ਆ ਫਿਰ, ਉਹ ਉੱਥੇ, ਉਹ ਉੱਥੇ ਜਾਂਦੇ ਆ, ਉਹ ਉੱਥੇ। ਛੇਤੀ ਪੱਕਿਆ।
ਮੈਂ ਵੀ ਪਾਇਆ ਮੈਂ ਕੱਪੜੇ।
ਪਾਇਆ ਫਿਰ ਆਇਆ, ਉੱਥੇ ਜਾਣੇ ਤਾਂ।
ਚੀਜੀ।
ਚੁੰਦੂ ਜੀ, ਮੰਮਾ ਦੇ ਚੁੰਦੂ।
ਚੱਕ ਲੋ, ਚੱਕ ਲੋ।
ਹਾਂ, ਤਾਂ ਤੁਸੀਂ ਡਬਲ ਰੋਟੀ ਲੈ ਕੇ ਪਿੱਛੇ ਪਿੱਛੇ।
ਹੋਰ ਲਾਡੋ ਫਿਰ ਚੀਜੀ ਖਾਈ।
ਹਰਦੀਪ Rabaab ਰੂੜੀ ਕਿਵੇਂ?
ਕਾਪੂ ਲੱਗ ਰਿਹਾ, ਲੈ ਪੁੱਤ।
ਓਏ।
ਚੀਜੀ।
ਨੋ।
ਪੁੱਤ।
ਚਲੋ ਹੁਣ ਛੱਤ ਤੇ। Rabaab, फिसल मत जाना बेटा।
ਉਹ ਖਾਣੇ ਨੇ ਫਿਰ।
Rabaab, फिसल ना जाना। कैसे आपको मेरी हिंदी कैसी लगी?
ਕੀ ਕਹਤਾ ਪੁੱਤ? ਲੈ ਮੈਨੂੰ ਫੜ। ਓਏ,
ਮੇਰੀ ਗੱਲ ਸੁਣੋ, ਆ ਕੈਮਰੇ ਦੇ ਅੱਗੇ ਖੜੇ, ਰਾਈ ਰੂਰੀ ਲੈ ਕੇ ਆਈ
ਕੈਮਰੇ ਦੇ ਅੱਗੇ ਖੜੇ ਆ।
ਇਹ। ਮੈਂ ਐਵੇਂ ਕਰਕੇ ਦਿਖਾਓ, ਐਸੇ ਐਸੇ ਕਰਕੇ ਦਿਖਾਓ। ਪਹਿਲਾਂ ਐਂ ਕਰੋ, ਕਿਸੇ ਚ ਦਮ ਹੈਗਾ ਏਦਾਂ ਕਰਕੇ ਦਿਖਾਉਂਦਾ? ਦਿਖਾਓ ਫਿਰ। ਉਹ ਕਰਨਾ ਦੇ ਦੇ। ਕਿਵੇਂ ਕਰਦੇ? ਅੱਖ ਚ ਲਾ ਕੇ ਦਿਖਾਓ। ਲੈ ਗਿਆ ਉਧਰ, ਲੈ ਆਓ। ਦੇਖੋ, ਮੇਰੇ ਆਏ ਉੱਪਰ ਹੱਥ ਨਾ। ਕਿਵੇਂ ਕਰਦੀ ਆ ਮੈਂ? ਹਾਂ,
ਅਰੇ ਉੱਤੇ ਹੱਥ ਉੱਤੇ ਹੀ ਆ।
ਤੂੰ ਕਰ ਲੇਗਾ? ਦੇਖੋ,
ਰਾਧ ਨੂੰ ਵੀ ਲਾ ਹੁਣ, ਰਾਧ ਹੁਣ ਫੜੋ, ਹੁਣ ਰਾਧ ਨੂੰ ਲਾਓ।
ਹੁੰਦਾ ਹੀ ਨਹੀਂ। ਮੈਂ ਖੁਦ ਬਹੁਤ ਕੋਸ਼ਿਸ਼ ਕਰਕੇ। ਰਾਵੀਰ ਕਰੀ ਖੜ ਕੇ ਇੱਧਰ।
ਲੈ ਉਧਰ ਕੈਮਰੇ ਵੱਲ ਦੇਖ ਕੇ ਪੁੱਤ, ਕੈਮਰੇ ਵੱਲ ਦੇਖ ਕੇ। ਉਧਰ ਉਧਰ ਉਧਰ, ਇੱਕ ਹੱਥ ਨਾਲ ਹੀ।
ਹਾਂ,
ਤੁਸੀਂ ਐਂ ਨਹੀਂ ਕਰ ਸਕਦੇ ਮੇਰੇ ਕੋਲ।
ਕਿਵੇਂ?
ਆ ਦੇਖੋ।
ਨਹੀਂ, ਅਸੀਂ ਕਰ ਸਕਦੇ, ਕਰ ਸਕਦੇ, ਕਰ ਸਕਦੇ ਆ।
ਆਇਓ ਫਿਰ ਆ ਮੰਮਾ ਆਏ।
ਨਹੀਂ ਕਰ ਸਕਦੇ, ਨਹੀਂ ਕਰ ਸਕਦੇ।
ਨਹੀਂ ਨਹੀਂ ਨਹੀਂ, ਇਹ ਤਾਂ ਜਮੇ ਨਹੀਂ ਕਰ ਸਕਦੇ। ਮੈਂ ਆ ਕੀ ਹੋ ਗਿਆ ਵੀਰੇ? ਓਏ ਆ Rabaab, Rabaab ਆ ਜਾ ਜਲਦੀ।
ਚਲ ਆਜੋ ਛੱਤ ਚੱਲੀਏ, ਜੱਗੀ ਦੀਦੀ ਵੀ ਆ ਰਹੇ ਆ। Rabaab, ਆਏ ਚੱਲੀਏ ਉੱਪਰ। ਜੱਗੀ ਮੰਮਾ ਵੀ ਆ ਗਏ, ਆ ਚੱਲੀਏ ਤਾਂ।
ਇਹ ਬੈੱਡ ਲੈ ਕੇ ਆਣਾ ਕਿ ਨਹੀਂ?
ਹਾਂ, ਲਿਜਾਣੇ ਆ ਅਸੀਂ।
ਹਾਂ, ਲੈ ਕੇ ਆਣੇ।
ਹਾਂ, ਲੈ ਕੇ ਜਾਣੇ ਆ। ਮੀਂਹ ਦਾ ਮੌਸਮ ਅੱਜ ਨਹੀਂ, ਕੱਲ੍ਹ ਨੂੰ ਭੇਜ ਦੇ ਉੱਪਰ।
ਹੋਰ
ਚੋਂਦੂ ਜੀ,
ਮਾਸੀ ਕਰਿਓ, ਕਿਵੇਂ ਕਰਦੇ ਸੀ?
ਓਏ ਇੱਧਰ ਆ ਜਾ, ਇੱਧਰ ਕਾਚਾ ਪੁੱਤ, ਪੂਰਾ ਹੋ ਜਾ ਚਾਚਾ ਤੂੰ ਮੇਰਾ ਸਾਰਾ।
ਮਾਸੀ ਦੁਨੀਆ ਕਰਕੇ ਦਿਖਾਇਆ ਕਰੀ।
ਰਾਜਵੀਰ ਕਹਿੰਦਾ ਮੈਨੂੰ ਕਰਕੇ ਦਿਖਾ।
ਓਏ ਸਮਝ ਗਿਆ ਮਾਸੀ, ਉਂਗਲਾਂ ਬੰਦ ਕਰ ਦਿੰਦੀ ਆ।
ਕਿਵੇਂ ਕਿਵੇਂ? ਕਰ ਕਰ ਫਿਰ।
ਦੇਖੋ, ਐਂ ਕੀਤਾ ਤੇ ਐਂ ਕਰਕੇ ਉਂਗਲਾਂ ਬੰਦ ਕਰ ਦਿੰਦੀ ਆ।
ਹਾਂ, ਫਿਰ ਕਰ ਲਾ, ਤੂੰ ਕਰ ਲਾ।
ਫਿਰ ਤੂੰ ਉਂਗਲਾਂ ਤਾਂ ਰੱਖ, ਦੋਨਾਂ ਪਾਸੇ ਤਾਂ ਰਹਿੰਦੀਆਂ।
ਹਾਂ, ਤੇ ਤੁਸੀਂ ਕਰ ਲਓ, ਦੂਜੇ ਨੂੰ ਸਲਾਹ ਦਿੰਦੇ ਹੋ।
ਨਹੀਂ ਹੋਇਆ ਵੀ ਸਾਡੇ ਤੋਂ। ਲੈ ਹੁਣ ਉਹ ਕਹਿੰਦਾ ਮੈਨੂੰ ਐਂ ਕਰਦੇ ਆ।
ਹਾਂ, ਚੋਂਦੂ,
ਅੱਛਾ।
ਹਰਦੀਪ।
ਕਿੱਧਰ ਚੱਲਿਆ? ਇੱਧਰ ਚੱਲ Rabaab.
ਮੈਂ ਕਹਿੰਦੀ ਕੁੜੀ ਨੂੰ
ਚੱਲ ਉਧਰ।
ਐ ਨਹੀਂ ਆਂਦੀ, ਐ ਸਿਆਣੀ ਆ।
ਨਹੀਂ, ਆ ਦੇਖ ਹੁਣ ਤਾਂ ਪੈਰ ਚੱਕ।
ਹਾਂਜੀ, ਉਹ ਚਾਚੀ ਇੱਧਰ ਨਹੀਂ, ਚਾਚੀ ਨੂੰ ਆਈ ਮਾਰ, ਆ ਜਾ।
ਕਿਹੜੀ ਚਾਚੀ ਨੂੰ?
ਉਹ ਤੁਹਾਡੀ ਨੀ, ਉਹ ਹਿੱਪੀ ਚਾਚੀ ਕੇ।
ਉਹਨੂੰ ਕੱਦੇ ਵੱਜ
ਉਹਨਾਂ ਨੂੰ ਆਈ ਮਾਰ।
ਇਹ ਤੇ ਤੂੰ ਛੋਟੇ ਆ ਬਨੇਰੇ ਵੀ। ਅੱਛਾ, ਐਵੇਂ ਐਵੇਂ ਐਵੇਂ, ਬਾਏ।
ਨਹੀਂ ਲੈ ਚੱਕ ਕੇ ਥੱਲੇ ਦੇ ਹੱਥ ਤੂੰ ਅਗਲੇ ਤੇ ਕੋਠੇ ਤੇ ਆਉਣਾ।
ਬਾਏ। ਸੋਹਣੇ ਪੁੱਤ, ਬਾਈ ਕਿਹਨੂੰ ਕਰੀ ਜਾਂਦਾ?
ਤੁਹਾਡੀ ਇੱਕ ਚੀਜ਼ ਹੈ ਤੇ ਮੇਰੇ ਕੋਲ ਆ।
ਕਿਹੜੀ?
ਬਾਏ ਕਰੀ।
ਗੈਸ ਕਰ ਸਕਦੇ ਤੁਸੀਂ।
ਨਹੀਂ ਨਹੀਂ, ਗੈਸ ਹੀ ਨਹੀਂ ਕਰਨਾ ਆਪਾਂ।
ਲੈ ਗਿਆ ਮੈਂ।
ਬਾਏ
ਬੋਲ।
ਆਹ, ਤੁਹਾਡੀ ਚੀਜ਼ ਹੈ ਇੱਕ।
ਹਾਂ। ਚੱਲ ਯਾਰ, ਮੁੜੇਂਗਾ ਅੱਧੇ ਦਿਨ।
Rabaab, ਬਾਏ ਕਰੀ।
ਮੋੜ ਤਾਂ ਥੱਲੇ ਵਾਲੀ ਵੀ ਆ।
ਜਾ ਫਿਰ ਲੈ ਆ ਹੁਣ, ਲੈ ਕੇ ਆ, ਪਹਿਲਾਂ ਗੱਲ ਨਾ ਕਰਦਾ।
ਪੁੱਟਰ ਦਾ ਗੁਰਦੁਆਰਾ ਦੀ ਨਾ।
ਨਹੀਂ, ਇੰਨੀ ਵੀ ਨਹੀਂ ਦਿੰਦਾ ਆ। ਸੋਹਣਾ ਪੁੱਤ ਪਤਾ ਨਹੀਂ ਕਾਹਦੀਆਂ ਗੱਲਾਂ ਕਰੀ ਜਾਂਦਾ। ਉਹ Rabaab ਕੀ ਕਰਦਾ ਪਿਆ? ਓ Rabaab ਲੈ।
ਸੈਫੀ ਜਿੰਮੀ ਹੁਣੀ ਕੋਠੇ ਤੇ ਫਿਰਦੀ ਹੋਵੇ।
ਹੂੰ।
ਸੈਫੀ, ਜਿਮੀ, ਜਿਮੀ, ਇਹ ਬਾਹਰ ਨਿਕਲ ਲੱਗੀ।
ਆ ਵਿੱਚ ਹੀ ਗਈ।
ਮੈਂ ਵੀ ਥੱਲੇ ਹੀ ਦਿਖਾਊਂਗਾ।
ਠੀਕ ਆ।
ਕੀ ਉਹ ਤੇਜ਼ ਲਈ ਕਿੱਥੇ ਆ ਦੇ ਨਾਲ ਚੱਕਦਾ ਫੋਨ।
ਕਿਹਨੂੰ ਛੱਡਦਾ ਮੈਂ ਪੁੱਤ?
ਚੰਮਲੀ ਫਿਰਦੀ ਆ,
ਕਿਹਨੂੰ ਛੱਡਦਾ ਪੁੱਤ?
ਚੰਮਲੀ ਫਿਰਦੀ ਆ Rabaab. ਜੱਗ ਖੁੱਲ ਜੂ ਇਹਦੀ, ਜੱਗ ਖੁੱਲ ਜੂ।
ਚੱਲ ਇਹਨਾਂ ਦਾ।
ਆ ਜੇ ਹਟ ਜਾ।
ਧੱਕਾ ਕਰਦੇ ਨਾ ਜਦੋਂ ਤੁਹਾਡੇ ਕੋਲ ਜਵਾਕ ਮੈਂ ਲਾ ਲਿਆ ਹਿਸਾਬ ਤਾਂ ਨਹੀਂ ਆਉਂਦਾ।
ਹਾਂ।
ਨੈਂਸੀ ਉਦੋਂ ਬੋਲੀ, ਨੈਂਸੀ ਦਾ ਨਹੀਂ।
ਉਹ ਕੁੜੀ ਭੱਜ ਗਈ ਕੱਲੀ, ਲੈ ਫੜ ਲਾ ਜਾ ਕੇ।
ਆ ਨਹੀਂ
ਕਾਕੇ ਤੇ ਅਮਨੇ ਤੈਨੂੰ ਉਹ ਵੇਖ, ਉਹਨੇ ਉੱਧਰ ਨਹੀਂ ਭੜਕ ਜਾਣਾ।
ਯਾਰ ਬਨੇਰੇ ਅੱਜ ਛੋਟੇ ਲੱਗੀ ਜਾਂਦੇ, ਅੱਗੇ ਸਗੋਂ ਲੱਗਦਾ ਹੁੰਦਾ ਵਧੀਆ ਬਨੇਰੇ।
ਨਹੀਂ ਨਹੀਂ,
ਹੁਣ ਝਾਕਣ
ਹੂੰ।
ਪਤਾ ਨਹੀਂ ਜਵਾਕ ਦਾ ਪੈਰ ਚੱਕੇ ਜਾਣ।
ਤੇ ਡਰ ਨਾ ਹੋਵੇ।
ਹੋਰ ਨਾ ਪੁੱਤ, ਉਹ ਚਲੋ ਥੱਲੇ ਚੱਲ, ਰਹਿਣ ਦੇ ਤੂੰ।
ਵੇਲਾ ਤੂੰ ਥੱਲੇ ਡਿੱਗ ਵੀ ਚਲਾ ਦੇ।
ਸਤਿ ਸ਼੍ਰੀ ਅਕਾਲ ਜੀ, welcome back to our YouTube channel. ਤੇ ਕਿਵੇਂ ਹੋ ਤੁਸੀਂ ਸਾਰੇ?
ਹੋਰ ਜੀ ਸਾਰੇ ਕਿਵੇਂ ਹੋ? ਠੀਕ ਹੋ?
ਉਂਗਲ ਫੜ ਲੈ, ਮੈਨੂੰ ਨਹੀਂ ਪਤਾਗਾ।
ਸੀਟੀਆਂ ਵੱਜਦੀਆਂ welcome ਤੇ। Rabaab ਉਰੇ ਆ ਮੇਰੇ ਕੋਲ ਇੱਧਰ।
ਹਟਦੀ ਨਹੀਂ Rabaab ਪੰਗੇ ਲੈਣੋਂ।
ਇੱਧਰ ਆ।
ਚੁੰਦੂ ਆ ਜਾਓ, ਚੱਲੇ ਥੱਲੇ ਫਿਰ ਆ ਜਾਓ, ਥੱਲੇ ਵਾਲੇ ਕੋਠੇ ਤੇ ਜਾਂਦੇ ਆ। ਬਹੁਤ ਸੋਹਣਾ ਮੌਸਮ ਆ ਸੱਚੀ, ਅੱਜ ਬਹੁਤ ਹੀ ਜ਼ਿਆਦਾ ਸੋਹਣਾ ਮੌਸਮ ਆ, ਹਵਾ ਵਗੀ ਜਾਂਦੀ ਆ।
ਅੱਛਾ।
ਚਾਚਾ
ਡਰਦਾ।
ਚਲੋ ਠੀਕ ਆ, ਫਿਰ ਅਸੀਂ ਜਾਂਦੇ ਆ, ਠੀਕ ਆ।
ਠੀਕ ਹੈ ਜੀ।
ਓਕੇ ਓਕੇ।
ਚੰਗਾ।
ਹਾਂ।
ਚਲ ਭੈਣ ਨੂੰ ਵੀ ਮਿਲ ਲਓ ਹੁਣ।
ਚੱਲ ਭੈਣ ਨੂੰ ਵੀ ਮਿਲ ਲਈਏ, ਮੰਮਾ ਨੂੰ ਮਿਲ ਲਈਏ। ਚੱਲ ਮੰਮਾ ਨੂੰ ਮਿਲ ਕੇ ਚੱਲ ਠੀਕ ਆ ਭੈਣ।
ਤੂੰ ਪਾਰੀ ਕਰ ਲੱਗ।
ਭੈਣ ਨੂੰ ਮੈਂ ਹੀ ਮਿਲਣਾ, ਮੈਂ ਪੈਰੀ ਹੱਥ ਲਾਉਣੇ ਆ।
ਲਾਇਓ ਲਾਇਓ, ਪੈਰੀ ਹੱਥ ਲਾਇਓ।
ਆ ਗਏ ਚੰਗਾ ਭੈਣ।
ਓਕੇ, ਮੈਂ ਵੀ ਚੱਲਾਂ। ਓਕੇ ਓਕੇ ਮਾਸੀ।
ਕਿੱਡੀ ਭੈੜੀ ਆ।
ਉਹ ਬਾਈ ਆ।
ਜੀਜਾ ਜੀ, ਤੁਸੀਂ ਹੱਥ ਮਿਲਾਇਓ।
ਚੱਲ ਠੀਕ ਆ ਜੀ, ਚੰਗਾ। ਚਲੋ ਤੁਸੀਂ ਵੀ ਬੁਲਾ ਲਓ।
ਪਾਰੀ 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 ਕਿਹਨੇ ਕਹਿੰਦੇ?
ਕਹਿੰਦੀ ਨਹੀਂ।
ਪਾਰੀ ਕਿਹਨੇ ਕਹਿੰਦੇ?
ਪਾਰੀ ਪਾਪਾ ਨੂੰ ਪਾਰ ਕਰ।